ਦੀਆਂ ਸਰਕਾਰਾਂ ਤੋਂ ਨਹੀਂ ਬਣੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅੱਜ ਕਾਨੂੰਨ ਵਿਵਸਥਾ ਜਿਹੜੀ ਹੈ ਪੰਜਾਬ ਦੇ ਵਿੱਚ ਬਿਲਕੁਲ ਹਾਸ਼ੀਏ ਤੇ ਹੈ, ਤਰਸਯੋਗ ਤਰਸਯੋਗ ਸਥਿਤੀ ਦੇ ਵਿੱਚ ਹੈ। ਜਿਹੜੇ ਐਨ ਆਰ ਆਈ ਭਰਾ ਨੇ ਸਾਡੇ, ਉਹ ਅੱਜ ਇੰਨੇ ਕੁ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਕਿ ਮੋਗੇ ਦੇ ਵਿੱਚ ਹੀ ਇੱਕ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਜਿਸ ਦੇ ਵਿੱਚ ਇਹਨਾਂ ਦੇ ਸੀਨੀਅਰ ਲੀਡਰਸ਼ਿਪ ਆਪ ਇਨਵੋਲਵ ਨੇ, ਸੀਨੀਅਰ ਲੀਡਰ ਆਪ ਇਨਵੋਲਵ ਹੋਏ ਨੇ। ਉਹ ਕੀ ਕਰਦੇ ਨੇ ਕਿ ਜਿਹੜੇ ਐਨ ਆਰ ਆਈ ਨੇ ਵਿਚਾਰੇ, ਉਹ ਬਾਹਰ ਗਏ ਨੇ ਪੰਜਾਬ ਦੇ ਵਿੱਚੋਂ ਕਮਾਈਆਂ ਕਰਨ ਦੇ ਲਈ, ਮਿਹਨਤਾਂ ਕਰਕੇ ਉਹ ਉੱਥੇ ਗਏ, ਇੱਥੇ ਉਹਨਾਂ ਦੀਆਂ ਜਾਇਦਾਦਾਂ ਦੇ ਉੱਤੇ ਕਬਜ਼ੇ ਕਰਵਾਏ ਜਾ ਰਹੇ ਨੇ। ਇਹ ਬਿਨਾਂ ਸਰਕਾਰ ਦੀ ਸ਼ਹਿ ਤੋਂ ਇਹ ਸੰਭਵ ਨਹੀਂ। ਤਾਂ ਸਾਰੇ ਜਾਣੇ ਇਹ ਰਲ ਕੇ, ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਅੱਗੇ ਤੁਸੀਂ ਸਾਰਿਆਂ ਨੇ ਰਲ ਕੇ ਇਸ ਪਾਰਟੀ, ਜਿਹੜੀ ਝਾੜੂ ਵਾਲੀ ਪਾਰਟੀ ਹੈ, ਇਸ ਦੇ ਹੱਕ ਦੇ ਵਿੱਚ ਸਾਰਿਆਂ ਨੂੰ ਫਤਵਾ ਦੇਣ ਲਈ ਕਿਹਾ ਸੀ। ਪਰ ਮੈਂ ਤੁਹਾਨੂੰ ਅਪੀਲ ਕਰਦਾ ਕਿ ਆਪਾਂ ਪੰਜਾਬ ਨੂੰ ਬਚਾਉਣਾ, ਜੇ ਤੁਸੀਂ ਆਪਦੀਆਂ ਐਨ ਆਰ ਆਈ ਵੀਰਾਂ ਨੇ ਜਾਇਦਾਦਾਂ ਨੂੰ ਬਚਾਉਣਾ ਆਪਣੀਆਂ ਨੂੰ, ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਸ਼੍ਰੋਮਣੀ ਅਕਾਲੀ ਦਲ ਕਦੇ ਵੀ ਤੁਹਾਡੇ ਨਾਲ ਅਜਿਹਾ ਧੱਕਾ ਨਹੀਂ ਹੋਣ ਦੇਵੇਗੀ। ਮੋਗੇ ਵਿੱਚ ਪਰਸੋਂ ਚੌਥੇ ਦੀ ਘਟਨਾ ਹੈ, ਇੱਕ ਬੀਬੀ ਨੂੰ ਇਹਨਾਂ ਨੇ ਬਹੁਤ ਜਲੀਲ ਕੀਤਾ ਵਿਚਾਰੀ ਨੂੰ, ਔਰ ਐਨ ਆਰ ਆਈ ਭਰਾਵਾਂ ਦੀ ਇੱਕ ਜਿਹੜੀ ਉਹਦੀ ਜਾਇਦਾਦ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਦੇ ਵਿੱਚ ਸ਼ਰੇਆਮ ਹੀ ਜਿਹੜੇ ਇਹਨਾਂ ਦੇ ਲੀਡਰ ਨੇ ਉਹ ਉਹਨਾਂ ਦਾ ਪੱਖ ਪੂਰ ਕੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ ਜਾਂ ਆਪਦੇ ਚਹੇਤਿਆਂ ਨੂੰ ਕਬਜ਼ਾ ਕਰਵਾਉਣਾ ਚਾਹੁੰਦੇ ਨੇ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਆਪਾਂ ਨੂੰ ਇਕੱਠੇ ਹੋ ਕੇ ਇਹ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ, ਇਹ ਸਾਡੇ ਖਿਲਾਫ ਸਾਡੀਆਂ ਸਾਨੂੰ ਧੋਖਾ ਦੇਣ ਦੇ ਲਈ ਔਰ ਪੰਜਾਬ ਨੂੰ ਕੰਗਾਲ ਕਰਨ ਵੱਲ ਨੂੰ ਤੁਰੀਆਂ। ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਵਿੱਚ ਸੱਤਾ ਸੌਂਪ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ।
ਨਸ਼ੇ ਦੀ ਗੱਲ ਕੀਤੀ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਕਿ ਜਿਹੜਾ ਨਸ਼ਾ ਕਾਂਗਰਸ ਨੇ ਖਤਮ ਨਹੀਂ ਕੀਤਾ, ਵਾਅਦਾ ਕੀਤਾ ਸੀ ਗੁਟਕਾ ਸਾਹਿਬ ਚੱਕ ਕੇ, ਇਹਨਾਂ ਨੇ ਵੀ ਵਾਅਦਾ ਕੀਤਾ ਸੀ ਸਰਕਾਰ ਆਉਣ ਤੇ ਖਤਮ ਕਰਾਂਗੇ, ਪਰ ਆਏ ਦਿਨ ਰੋਜ਼ਾਨਾ ਦੀ ਤਰ੍ਹਾਂ ਮੁੰਡੇ ਮਾਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਇਹਨਾਂ ਦੀ ਸ਼ਹਿ ਤੇ ਵਿਕ ਰਿਹਾ, ਇਹਨਾਂ ਦੇ ਆਗੂਆਂ ਦੇ, ਸੀਨੀਅਰ ਆਗੂਆਂ ਦੇ ਉਹਨਾਂ ਦੀ ਸ਼ਹਿ ਤੇ ਵਿਕ ਰਿਹਾ ਹੈਗਾ। ਉਹ ਖੁਦ ਇਹ ਹਿੱਸਾ ਵੀ ਲੈਂਦੇ ਨੇ ਇਹਨਾਂ ਤੋਂ ਨਸ਼ਾ ਵਿਕਾਉਣ ਦੇ ਲਈ। ਤਾਂ ਜਿਹੜੇ ਖੁਦ ਨਸ਼ਾ ਵਿਕਾ ਰਹੇ ਨੇ ਉਹ ਨਸ਼ੇ ਨੂੰ ਕਿਵੇਂ ਕਾਬੂ ਕਰਨਗੇ? ਉਹਨਾਂ ਨੂੰ ਬਿਲਕੁਲ ਵੀ ਇਸ ਗੱਲ ਦਾ ਪੂਰਾ ਵੀ ਦਰਦ ਨਹੀਂ ਕਿ ਪੰਜਾਬ ਦੇ ਨੌਜਵਾਨ ਅੱਗੇ ਨਾਲੋਂ ਵੀ ਜ਼ਿਆਦਾ ਨਸ਼ਿਆਂ ਦੇ ਨਾਲ ਗਲਤਾਨ ਹੋ ਕੇ ਆਏ ਦਿਨ ਉਹ ਦਮ ਤੋੜ ਰਹੇ ਨੇ ਤੇ ਬਜ਼ੁਰਗ ਜਿਹੜੇ ਆਪਣੇ ਨੌਜਵਾਨ ਬੱਚਿਆਂ ਦੀਆਂ ਲਾਸ਼ਾਂ ਮੋਢਿਆਂ ਤੇ ਢੋ ਰਹੇ ਨੇ। ਇਹਦੇ ਲਈ ਸਿਰਫ ਔਰ ਸਿਰਫ ਇਹ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਸਰਕਾਰਾਂ ਨੇ, ਇਹ ਜ਼ਿੰਮੇਵਾਰ ਨੇ। ਸਾਨੂੰ ਹੁਣ ਸੁਚੇਤ ਹੋਣ ਦੀ ਲੋੜ ਹੈ।
ਕੀ ਅਪੀਲ ਕਰੋਗੇ ਜੀ ਹਲਕੇ ਦੇ ਲੋਕਾਂ?
ਮੈਂ ਅਪੀਲ ਕਰਦਾ ਕਿ ਪੰਜਾਬ ਨੂੰ ਇਸ ਸਮੇਂ ਖੇਤਰੀ ਪਾਰਟੀ ਦੀ ਲੋੜ ਹੈ। ਜੇ ਆਪਾਂ ਪੰਜਾਬ ਨੂੰ ਖੁਸ਼ਹਾਲ ਦੇਖਣਾ, ਜੇ ਆਪਾਂ ਪੰਜਾਬ ਨੂੰ ਬਚਾਉਣਾ, ਤਾਂ ਸਾਨੂੰ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਉਸ ਨੂੰ ਮਜ਼ਬੂਤ ਕਰਨਾ ਪਏਗਾ, ਉਸ ਦੇ ਹੱਕ ਦੇ ਵਿੱਚ ਫਤਵਾ ਦੇਣਾ ਪਏਗਾ, ਫਿਰ ਪੰਜਾਬ ਬਚਦਾ। ਹੁਣ ਗੁੰਮਰਾਹ ਹੋਣ ਦਾ ਸਮਾਂ ਨਹੀਂ, ਕਿਉਂਕਿ ਪਹਿਲਾਂ ਹੀ ਅਸੀਂ ਬਹੁਤ ਪਿੱਛੇ ਚਲੇ ਗਏ ਹਾਂ। ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਆਪੋ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਸਾਥ ਦਿਓ। ਤੁਹਾਡੇ ਚੈਨਲਾਂ ਦੇ ਜ਼ਰੀਏ ਮੈਂ ਜਿਹੜੇ ਨੌਜਵਾਨ ਵੀਰ ਮੇਰੇ ਜਿਨ੍ਹਾਂ ਨੂੰ ਗੁੰਮਰਾਹ ਕਰਕੇ ਦੂਜੀਆਂ ਪਾਰਟੀਆਂ ਨੇ ਆਪਦੇ ਨਾਲ ਤੋਰਿਆ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰ ਮੁੜ ਆਓ। ਆਪਾਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਨੂੰ ਬਚਾਉਣ ਲਈ ਤੁਹਾਡੀ ਲੋੜ ਹੈ। ਆਓ ਸਾਰੇ ਰਲ ਕੇ ਪੰਜਾਬ ਨੂੰ ਬਚਾਈਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ।
ਰਾਜਵਿੰਦਰ ਜੀ, ਜਿਹੜੀ ਤੁਹਾਡੀ ਚੋਣ ਮੁਹਿੰਮ ਹੈ, ਲੋਕਾਂ ਦੇ ਵਿੱਚ ਕਿਹੜੇ ਪ੍ਰਮੁੱਖ ਮੁੱਦੇ ਜਿਹੜੇ ਤੁਸੀਂ ਲੈ ਕੇ ਜਾ ਰਹੇ ਹੋ?
ਸਭ ਤੋਂ ਪਹਿਲਾ ਮੁੱਦਾ ਅਮਨ ਤੇ ਕਾਨੂੰਨ ਨੂੰ ਬਹਾਲ ਕਰਨ ਦਾ, ਜਿਹੜਾ ਅੱਜ ਬਿਲਕੁਲ ਹਾਸ਼ੀਏ ਤੇ ਹੈ। ਦੂਸਰਾ ਮੁੱਦਾ ਸਾਡਾ ਕਿਸਾਨੀ ਦਾ ਮੁੱਦਾ, ਜਿਹੜੀ ਕਿਸਾਨੀ ਨੂੰ ਰੋਲਿਆ ਗਿਆ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹਮੇਸ਼ਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਉਹ ਵੱਡੀਆਂ ਵੱਡੀਆਂ ਚੇਅਰਮੈਨੀਆਂ ਜਿਹੜੀਆਂ ਸੀ ਉਹ ਉਹ ਕਿਸਾਨ ਵਿੰਗਾਂ ਨੂੰ ਦਿੰਦੇ ਸੀ। ਔਰ ਟਿਊਬਵੈੱਲਾਂ ਦੀ ਭਾਵੇਂ ਗੱਲ ਕਰੀਏ, ਭਾਵੇਂ ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਕਰੀਏ ਤੇ ਭਾਵੇਂ ਐਮਐਸਪੀ ਦੀ ਗੱਲ ਕਰੀਏ, ਜੋ ਸ਼੍ਰੋਮਣੀ ਅਕਾਲੀ ਦਲ ਨੇ ਕਿਸਾਨਾਂ ਦੇ ਹਿੱਤਾਂ ਬਾਰੇ ਕੀਤਾ, ਗਰੀਬ ਮਜ਼ਦੂਰਾਂ ਦੇ ਹਿੱਤਾਂ ਬਾਰੇ ਕੀਤਾ, ਵਪਾਰੀਆਂ ਦੇ ਹਿੱਤਾਂ ਵਾਸਤੇ ਕੀਤਾ, ਜਾਂ ਸੈਕੂਲਰ ਪਾਰਟੀ ਹੋਣ ਕਰਕੇ ਸਾਰੇ ਵਰਗਾਂ ਨੂੰ, ਸਾਰੇ ਧਰਮਾਂ ਨੂੰ ਨਾਲ ਲੈ ਕੇ ਜੋ ਤਰੱਕੀ ਕਰਨ ਦਾ ਜਿਹੜਾ ਤਹੱਈਆ ਕੀਤਾ, ਇਹ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਉਹ ਪਾਰਟੀ ਹੈ ਜਿਹੜੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਦੀ ਹੈ ਤੇ ਪੰਜਾਬ ਦਾ ਵਿਕਾਸ ਕਰਵਾ ਸਕਦੀ ਹੈ।
ਸਾਹੋਕੇ ਫੈਮਿਲੀ ਤੇ ਕਰਮਜੀਤ ਅਨਮੋਲ ਦੀ ਗੱਲ ਕਰੀ ਹੈ ਤੁਸੀਂ, ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਬਾਹਰ ਚਲੇ ਜਾਣਾ। ਜੇ ਅਦਾਕਾਰ ਪਹਿਲਾਂ ਦੀ ਗੱਲ ਕਰੀਏ, ਕੋਈ ਵੀ ਇੱਥੇ ਆ ਕੇ ਨਹੀਂ ਖੜਦਾ, ਤੁਹਾਡੀ ਕੀ ਗਾਰੰਟੀ ਹੈ ਕਿ ਤੁਸੀਂ ਲੋਕਾਂ ਦੇ ਨਾਲ ਖੜੋਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਕਿਸੇ ਵੀ ਕੈਨੇਡਾ ਜਾਂ ਅਮਰੀਕਾ ਦਾ ਪੀਆਰ ਨਹੀਂ। ਮੇਰਾ ਪਾਸਪੋਰਟ ਤੁਸੀਂ ਦੇਖ ਸਕਦੇ ਹੋ, ਉਹਦੇ ਉੱਤੇ ਮੈਂ ਕਿਸ ਕੋਈ ਵੀ ਮੈਂ ਕਿਸੇ ਕੰਟਰੀ ਦੀ ਪੀਆਰ ਨਹੀਂ। ਕਾਂਗਰਸ ਦੀ ਜਿਹੜੇ ਉਮੀਦਵਾਰ ਉਤਾਰੇ ਗਏ ਨੇ ਉਹ ਪੀਆਰ ਨੇ ਕੈਨੇਡਾ ਦੇ, ਔਰ ਜਿਹੜੇ ਜਿਹੜਾ ਅਨਮੋਲ ਉਤਾਰੇ ਗਏ ਨੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ, ਉਹ ਵੀ ਪੀਆਰ ਨੇ। ਮੈਨੂੰ ਦੱਸੋ, ਜੇ ਇਹਨਾਂ ਨੂੰ ਪੰਜਾਬ ਖੁਸ਼ਹਾਲ ਲੱਗਦਾ, ਅਨਮੋਲ ਜੀ ਤਾਂ ਭਗਵੰਤ ਮਾਨ ਜੀ ਦੇ ਨਜ਼ਦੀਕੀ ਸਾਥੀ ਹੈ, ਜੇ ਉਹਨਾਂ ਨੂੰ ਪੰਜਾਬ ਖੁਸ਼ਹਾਲ ਇੰਨਾ ਹੀ ਲੱਗਦਾ, ਉਹਨਾਂ ਦੀ ਪਾਰਟੀ ਦੀ ਸਰਕਾਰ ਹੈ ਪੰਜਾਬ ਵਿੱਚ, ਤੇ ਫਿਰ ਉਹਨਾਂ ਨੂੰ ਪੀਆਰ ਲੈਣ ਦੀ ਕੀ ਲੋੜ ਪਈ ਸੀ? ਕੋਈ ਸਾਰੇ ਇੱਥੋਂ ਚਲੇ ਜਾਣਗੇ ਭਰਾਵੋ, ਇਹਨਾਂ ਨੇ ਥੋੜੀ ਦੇਰ ਲਈ ਆਏ ਆ, ਸਿਰਫ ਪਾਰਟੀਆਂ ਗੁੰਮਰਾਹ ਕਰਨ ਲਈ ਇਹੋ ਜਿਹੇ ਉਮੀਦਵਾਰਾਂ ਨੂੰ ਉਤਾਰਦੀਆਂ। ਇਹਨਾਂ ਨੇ ਆਪਣੇ ਦੁੱਖਾਂ ਸੁੱਖਾਂ ਦੇ ਕਦੇ ਸਾਥੀ ਨਹੀਂ ਬਣਨਾ। ਤੇ ਸਾਡਾ ਪਰਿਵਾਰ ਤੁਹਾਡਾ ਪਰਖਿਆ ਹੋਇਆ ਪਰਿਵਾਰ ਹੈ, ਤੁਹਾਡੇ ਵਿੱਚ ਹੀ ਰਹਿਣਾ ਤੇ ਤੁਹਾਡੇ ਵਿੱਚ ਰਹਿ ਕੇ ਹੀ ਤੁਹਾਡੇ ਮੁੱਦੇ ਲੋਕ ਸਭਾ 'ਚ ਉਭਾਰਾਂਗਾ। ਬਹੁਤ ਬਹੁਤ ਮਿਹਰਬਾਨੀ।
Thank you.
ਤੁਹਾਡੀ ਆਸੀਸ ਲੈਣ ਦੇ ਲਈ ਇਸੇ ਤਰ੍ਹਾਂ ਤੁਹਾਡੇ ਵਿੱਚ ਹਾਜ਼ਰ ਹੁੰਦਾ ਰਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬੜੇ ਕੀਮਤੀ ਸਮਾਂ ਕੱਢ ਕੇ, ਕਿਉਂਕਿ ਵਾਢੀਆਂ ਦਾ ਟਾਈਮ ਹੈ, ਹਾੜੀ ਦਾ ਟਾਈਮ ਹੈ, ਤੁਸੀਂ ਸਮਾਂ ਕੀਮਤੀ ਕੱਢ ਕੇ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਯਕੀਨ ਮੰਨੋ ਕਿ ਤੁਹਾਡੇ ਜਿੰਨੇ ਨੇ ਵੀ ਇੱਥੇ ਚੱਲ ਕੇ ਆਏ ਨੇ, ਸਾਰੇ ਮੇਰੇ ਹਿਰਦੇ ਦੇ ਵਿੱਚ ਪਿਆਰ ਤੇ ਸਤਿਕਾਰ ਲਈ ਬੈਠੇ ਨੇ, ਔਰ ਤੁਹਾਨੂੰ ਕਦੇ ਮਾਯੂਸ ਨਹੀਂ ਹੋਣਾ ਪਏਗਾ ਇਸ ਗੱਲ ਨੂੰ ਲੈ ਕੇ ਕਿ ਸਾਨੂੰ ਸਾਡੇ ਵੱਲੋਂ ਚੁਣਿਆ ਉਮੀਦਵਾਰ ਜਾਂ ਸਾਡਾ ਜਿਹੜਾ ਕੈਂਡੀਡੇਟ ਹੈ ਇਹ ਸਾਨੂੰ ਜਾਣਦਾ ਨਹੀਂ, ਇਹ ਸਾਨੂੰ ਮਿਲਿਆ ਨਹੀਂ। ਇੱਕ ਇੱਕ ਆਪਾਂ ਪਰਿਵਾਰਕ ਸਾਂਝ ਦੇ ਤੌਰ ਤੇ ਅੱਗੇ ਵਰਤਾਂਗੇ, ਇਹ ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਸਾਡੇ ਪਰਿਵਾਰ ਵੱਲੋਂ ਇਹ ਸ਼ੁਰੂ ਤੋਂ ਹੀ ਸਿਖਾਇਆ ਗਿਆ ਕਿ ਹਲਕਾ ਜਿਹੜਾ ਆਪਣਾ ਪਰਿਵਾਰ ਹੁੰਦਾ ਹੈ, ਔਰ ਨਿਮਰਤਾ ਦੇ ਨਾਲ ਸਾਰਿਆਂ ਦਾ ਆਸ਼ੀਰਵਾਦ ਲੈ ਲੈਂਦੇ ਹੋਏ ਸਾਰਿਆਂ ਦੇ ਨਾਲ ਨਿਭਣਾ ਵੀ ਹੈ ਤੇ ਤੁਹਾਡੇ ਨਾਲ ਨਿਭਾਂਗਾ ਵੀ।
ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਹਲਕਾ ਇੰਚਾਰਜ ਬਲਦੇਵ ਸਿੰਘ ਜੀ ਮਾਣੂਕੇ ਆਈ ਸਮੁੱਚੀ ਸੰਗਤ ਦਾ ਧੰਨਵਾਦ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ, ਦੋ ਮਿੰਟ ਲਈ ਬੈਠ ਕੇ ਜਾਇਓ, ਸਾਰਿਆਂ ਨੇ ਚਾਹ ਪਾਣੀ ਪੀ ਕੇ ਜਾਣਾ ਹੈ। ਬਹੁਤ ਬਹੁਤ ਧੰਨਵਾਦ।
ਅੱਜ ਖਣਮੁਖ ਭਾਰਤੀ ਪੱਤੋ ਜੀ ਦੇ ਗ੍ਰਹਿ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਜਵਿੰਦਰ ਸਿੰਘ ਜੀ ਧਰਮਕੋਟ, ਲੋਕ ਸਭਾ ਹਲਕਾ ਫਰੀਦਕੋਟ ਤੋਂ ਜੋ ਚੋਣ ਲੜ ਰਹੇ ਹਨ, ਉਹਨਾਂ ਨੂੰ ਦਾਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਸਮੁੱਚੀ ਸਾਡੀ ਹਲਕੇ ਦੀ ਜਿੰਨੀ ਵੀ ਕਰੀਮ ਹੈ, ਕਿਉਂਕਿ ਜੇ ਮੈਂ ਨਾਂ ਲੈਣ ਲੱਗਾ ਤਾਂ ਬੜਾ ਸਮਾਂ ਲੱਗੂਗਾ, ਕਿਉਂਕਿ ਸਮਾਂ ਬਹੁਤ ਹੋ ਗਿਆ ਹੈ। ਹਾੜੀ।